ਭਾਜੀ, ਇਹਦੇ ਕਰਕੇ ਹੋਣਾ ਜੀ ਜੋ
ਸਾਡਾ ਰੰਗਲਾ ਪੰਜਾਬ ਸੋਨੇ ਦੀ ਸੋਨੇ ਦੀ ਚਿੜੀ ਜਿਹਨੂੰ ਕਿਹਾ ਜਾਂਦਾ।
ਪੈਂਤੀ ਤੋਂ ਚਾਲੀ, ਪੈਂਤੀ ਤੋਂ ਚਾਲੀ ਗਊਆਂ, ਛੋਟੇ ਛੋਟੇ ਬੱਛੜੇ ਮਾਰ ਕੇ ਵੱਢ ਕੇ
ਆਹ ਸੋਨੇ ਦੀ ਚਿੜੀ ਆ
ਆਹ
ਸਿੱਟੇ
ਜੀ, ਦੇਖ ਲਓ।
ਸੋਨੇ ਦੀ ਚਿੜੀ ਦੇਖ ਲਓ,
ਹੋਏ ਆ, ਹੁਣ ਇੱਥੇ ਆਏ ਹੋਏ
ਆਹ ਦੇਖ ਲਓ
ਜਿਹਨੂੰ ਕਹਿੰਦੇ ਸੋਨੇ ਦੀ ਚਿੜੀ।
ਆ। ਦੇਖੋ ਸੋਨੇ ਦੀ ਚਿੜੀ, ਆ ਦੇਖੋ, ਆ ਲੋ, ਆ ਲੋ, ਆ ਲੋ, ਆ
ਆਹ ਤਾਜ਼ੇ ਬੱਚੇ ਆ, ਦੇਖੋ ਆਹ ਸੋਨੇ ਦੀ ਚਿੜੀ ਆ ਇਹ।
ਆਹ ਸੋਨੇ ਦੀ ਚਿੜੀ ਆ ਜੀ।
ਦੇਖੋ, ਆ ਲੋ, ਕੰਕਾਲ ਪਏ ਆ ਇਹਨਾਂ ਦੇ। ਉਹ ਕਿੱਥੇ ਨੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਇਹਨਾਂ ਦੇ ਨਾਂ ਦੀਆਂ ਰੋਟੀਆਂ ਸੇਕਦੇ ਨੇ, ਹੁਣ ਤਾਂ ਦੇਖਦੇ ਨਹੀਂ ਪਏ।
ਤੁਸੀਂ ਆ ਦੇਖੋ
ਉਹ ਕੂੜੇ ਦੇ ਡੰਪ ਤੋਂ ਚੱਕੀਆਂ ਪਰਸੋਂ, ਠੀਕ ਆ?
ਯਾਰ, ਅਸੀਂ ਕਹਿੰਦੇ ਇਸ ਰੋਟੀ ਹਾਈ ਸਵੇਰ ਦਾ ਨਿਵਾਲਾ ਸਾਰਾ ਮੂੰਹ ਚ ਆਇਆ, ਰਾਤ ਦੀਆਂ ਕਰਕੇ ਤਾਂ ਸਵੇਰੇ ਤੁਹਾਨੂੰ ਫੋਨ ਆ ਗਿਆ।
ਕੱਲ ਤੋਂ ਫੜਾਇਆ, ਕੱਲ ਤੈਨੂੰ ਫੋਨ ਆਇਆ, ਸਿਰਫ ਰਾਤੀ ਸਾਢੇ ਅੱਠ ਵਜੇ ਘਰੇ ਆਏ, ਸਾਢੇ ਅੱਠ ਘਰੇ ਆਏ। ਸਵੇਰੇ ਨੀਰਜ ਵੀਰੇ ਦਾ ਫਿਰ ਫੋਨ ਆ ਗਿਆ, ਭੋਲਾ ਜੀ, ਗੋਪਾਲ ਜੀ ਨੇ ਆਪਣੀ ਡਿਊਟੀ ਲਾਤੀ, ਚਲੋ ਚੱਲੀਏ। ਯਾਰ, ਇੱਥੋਂ ਇੰਨੇ ਲੋਕੀ ਲੰਘਦੇ ਨੇ, ਇਹ ਜਿਹੜੀਆਂ ਕਮਾਈਆਂ ਇਹਨਾਂ ਦੀਆਂ ਖਾਂਦੇ ਨੇ, ਉਹਨਾਂ ਦੇ ਵਿੱਚ ਇਨਸਾਨੀਅਤ ਨਾਮ ਦੀ ਚੀਜ਼ ਹੈ ਹੀ ਨਹੀਂ।
ਉਹ ਖਤਮ ਹੀ ਹੋ ਗਈ।
ਜੇ ਤੁਹਾਡੇ ਬੱਚਿਆਂ ਨੂੰ ਜੇ ਤੁਹਾਡੇ ਬੱਚਿਆਂ ਨੂੰ ਜਾਂ ਕਿਸੇ ਨੂੰ ਇਸ ਤਰੀਕੇ ਨਾਲ ਰੱਖਿਆ ਜਾਵੇ।
ਮੈਂ ਤਾਂ ਇਹ ਕਹਿੰਦਾ ਭਗਵੰਤ ਮਾਨ ਸਰਕਾਰ ਨੂੰ ਵੀ ਇਹੀ ਕਹਿੰਦਾ ਵਾ, ਭਗਵੰਤ ਮਾਨ ਜੀ ਦੇਖੋ, ਪ੍ਰਿੰਸ ਜੀ ਵੀ, ਸਾਰੇ ਪੱਤਰਕਾਰ ਮੇਰੇ ਭਰਾ ਸੌਰਵ ਜੀ, ਇਹ ਮੈਂ ਤੁਹਾਨੂੰ ਇੱਕ ਚੀਜ਼ ਜਵਾਬ ਦੇ ਰਿਹਾ।
ਨੀਰਜ ਜੀ,
ਇਹ ਸੋਨੇ ਪੰਜਾਬ, ਇਹ ਸੋਨੇ ਜਿਹਨੇ ਚਿੜੀਆਂ ਆਪਾਂ ਨੂੰ ਦੇਤੀਆਂ ਰੰਗਲੇ ਪੰਜਾਬ ਨੇ ਸਾਨੂੰ। ਜੇ ਭਗਵੰਤ ਮਾਨ ਸਰਕਾਰ ਕਹਿ ਰਹੀ ਸਾਡਾ ਪੰਜਾਬ ਪੂਰਾ ਦੇਖੋ ਬੇਹਾਲ ਹੋਇਆ ਪਿਆ, ਦੇਖੋ ਹੱਡਾ ਰੋੜੀ ਬਣ ਗਈ ਆ ਤਾਜਪੁਰ ਰੋਡ ਦੀ। ਤੁਸੀਂ ਕਹਿੰਦੇ ਹੋ, ਆਪਾਂ ਕਹਿੰਦੇ, ਮੈਂ ਕਹਿੰਦਾ ਕੱਲ ਅਸੀਂ ਅਠਾਰਾਂ ਉੱਨੀ ਦਫਨਾਈਆਂ, ਹਜੇ ਰਾਤ ਦੀ ਰੋਟੀ ਵੀ ਨਹੀਂ ਸਾਡੇ ਇੱਥੇ ਤਾਂ ਹੀ ਫਸੀ। ਸਵੇਰੇ ਸਾਨੂੰ ਫੇਰ ਫੋਨ ਆ ਗਿਆ ਪੰਤਾਲੀ ਸੰਤਾਲੀ।
ਨੀਰਜ ਜੀ, ਨਹੀਂ ਨੀਰਜ ਜੀ, ਨੀਰਜ ਜੀ, ਇੱਕ ਮਿੰਟ, ਇੱਕ ਮਿੰਟ ਭਾਜੀ।
ਇਹ ਨਾ ਫਿੱਕ ਪਾਣ ਗਏ ਇੱਕ ਦੂਜਿਆਂ ਦੇ ਵਿੱਚ।
ਅਠਾਰਾਂ ਬੱਚੇ ਅਠਾਰਾਂ ਕੱਟੀਆਂ ਕੱਟੇ, ਪੰਜ ਛੇ ਗਾਵਾਂ ਜਿਹੜੀਆਂ ਕੱਲ ਦਫਨਾਈਆਂ ਗਈਆਂ।
ਜੀ, ਜੀ ਜੀ, ਜੀ
ਪਰਸੋਂ ਫੋਨ ਆਇਆ ਸੀ ਪੰਡਤ ਜੀ ਦਾ, ਨੀਰਜ ਜੀ ਦਾ, ਤੇ ਜਿਹੜੀ ਮੇਰੀ ਸੇਵਾ ਹੈਗੀ ਅੱਜ ਤੱਕ ਕਦੀ ਆਪਾਂ ਲਾਈਫ ਨਹੀਂ ਹੋ ਗਏ ਪਾਇਆ। ਹੱਥਾਂ ਨਾਲ ਚੱਕ ਚੱਕ ਕੇ ਭਾਜੀ, ਇਹਨਾਂ ਹੱਥਾਂ ਨਾਲ ਮੈਂ ਬੇਹੋਸ਼ ਹੋ ਕੇ ਡਿੱਗਿਆ। ਛਿਆਹਠ ਨੰਬਰ ਪੀਸੀਆਰ ਵਾਲਿਆਂ ਨੇ ਮੈਨੂੰ ਕੂੜੇ ਦੇ ਡੰਪ ਤੋਂ ਬਾਹਰ ਕੱਢਿਆ, ਠੀਕ ਆ? ਕੱਢਣ ਤੋਂ ਬਾਅਦ ਜਦੋਂ ਨੋਰਮਲ ਹੋਏ, ਅਸੀਂ ਫੇਰ ਚੱਕੀਆਂ, ਆਪਣੇ ਹੱਥਾਂ ਨਾਲ ਚੱਕ ਚੱਕ ਕੇ ਗੱਡੀ 'ਚ ਲੋਡ ਕਰਾਈਆਂ।
ਭੋਲਾ ਜੀ, ਜੇ ਸਾਡੇ ਘਰਾਂ ਦੀਆਂ ਜੇ ਅਸੀਂ ਇਹ ਸੇਵਾ ਕਰਦੇ ਨਾ, ਜਦੋਂ ਰੈਕੀਆਂ ਹੁੰਦੀਆਂ ਫੇਰ ਪਤਾ ਕੀ ਕਹਿੰਦੇ? ਇਹ ਗਨਮੈਨ ਭਾਲਦੇ ਨੇ।
ਇਹ ਗਨਮੈਨ ਭਾਲਦੇ ਨੇ, ਸਹੀ ਗੱਲ ਆ।
ਭਾਜੀ, ਅੱਜ ਕਿੰਨੀਆਂ ਅੱਜ ਕਿੰਨੇ ਬੱਚ-
ਇਹ ਭਾਜੀ ਤੁਸੀਂ ਕਮੈਂਟ ਵਿੱਚ ਵੀ ਦੇਖਿਓ ਸਾਨੂੰ, ਇਹਦੇ ਵਿੱਚ ਵੀ ਜਦੋਂ ਅਸੀਂ ਗਊਆਂ ਦੇ ਬੋਲਦੇ ਪਏ ਨਾ, ਲੋਕਾਂ ਨੇ ਕਹਿਣਾ ਜੀ ਆਹ ਦੇਖੋ ਫੇਮ ਪਾ ਰਹੇ ਨੇ, ਇਹਨਾਂ ਨੂੰ ਗਨਮੈਨ ਚਾਹੀਦੇ ਨੇ।
ਹਾਂ, ਜਿੰਨਾ ਕੋਲ ਗਨਮੈਨ ਹੈ, ਜਿੰਨਾ ਕੋਲ ਗਨ
ਗਨਮੈਨਾਂ ਦੀ ਰਾਜਨੀਤੀ ਨਾ ਕਰੋ। ਮੈਂ ਪਹਿਲਾਂ ਨਾ ਮੈਂ ਕਹਿੰਦਾ ਗਨਮੈਨਾਂ ਦੀ ਰਾਜਨੀਤੀ ਨਾ ਕਰੋ ਯਾਰ, ਸਾਰਿਆਂ ਦੇ ਗਨਮੈਨ ਖੋਲੇ ਯਾਰ।
ਜਿੰਨਾ ਕੋਲ ਗਨਮੈਨ ਹੈ, ਉਹਨਾਂ 'ਚ ਕੋਈ ਗਨਮੈਨ ਵਾਲਾ ਇੱਥੇ ਦਿਖ ਰਿਹਾ? ਇਹ ਮਾਮਾ ਸਾਡੀਆਂ ਕੱਲਿਆਂ ਦੀਆਂ ਵਾ।
ਭਾਈ, ਤੁਹਾਨੂੰ ਕਿੱਦਾਂ ਪਤਾ ਲੱਗਿਆ ਇੱਥੇ ਸਵੇਰੇ ਆ ਕੇ?
ਭਾਜੀ ਸਾਨੂੰ ਫੋਨ ਆਇਆ, ਮੈਨੂੰ ਫੋਨ ਆਇਆ, ਮੈਂ ਭੋਲਾ ਜੀ ਨੂੰ ਉਸੇ ਟਾਈਮ ਫੋਨ ਕੀਤਾ। ਮੈਂ ਦਾਣਾ ਮੰਡੀ ਬੈਠਾ ਸੀ, ਮੈਂ ਉਸੇ ਟਾਈਮ ਭੱਜ ਕੇ ਇਹਨਾਂ ਨੂੰ ਭੇਜਿਆ। ਇਹ ਪਹਿਲਾਂ ਮੇਰੇ ਤੋਂ ਪਹਿਲਾਂ ਪਹੁੰਚ ਗਏ ਸੀਗੇ, ਠੀਕ ਆ। ਪਰ ਇਹ ਚੀਜ਼ ਦੇਖੋ, ਅਸੀਂ ਸੇਵਾਦਾਰ, ਬਾਕੀ ਆ ਦੁਨੀਆ ਜਿਹੜੇ ਗਨਮੈਨਾਂ ਦੀ ਰਾਜਨੀਤੀ ਕਰ ਰਹੇ, ਉਹ ਸੁੱਤੇ ਪਏ ਨੇ ਯਾਰ।
ਭਾਈ, ਤੁਹਾਨੂੰ ਕਿੰਨਾ ਦੇ ਸ਼ੱਕ ਹੋਇਆ?
ਯਾਰ ਆਪਣੀਆਂ ਮਾਵਾਂ ਦੇ ਦੇਖੋ, ਆਪਾਂ ਦੁੱਧ ਪੀਂਦੇ ਆ, ਜਦੋਂ ਆਪਣੇ ਬੱਚੇ ਦਾਖਲ ਹੁੰਦੇ ਆਪਾਂ ਸੀਐਮਸੀ ਲੈ ਕੇ ਭੱਜਦੇ ਆ।
ਨੀਰਜ ਜੀ, ਮੇਰਾ ਸਵਾਲ ਹੈ, ਕਿੰਨਾਂ ਵੱਲੋਂ ਅਤਿਆਚਾਰ ਕੀਤਾ ਜਾ ਰਿਹਾ?
ਇਹ ਭਾਜੀ ਡੈਰੀ ਵਾਲੇ ਨੇ।
ਅੱਛਾ ਜੀ।
ਇਹ ਤੁਸੀਂ ਇਹ ਡੈਰੀ ਵਾਲੇ ਦੀਆਂ
ਇਹ ਡੈਰੀਆਂ ਦਾ ਹੀ ਆ ਭਾਈ, ਤੋਹਫਾ ਡੈਰੀਆਂ ਦਾ ਹੀ ਆ, ਸਾਡਾ ਘਰੋਂ ਨਹੀਂ ਆਇਆ।
ਮਤਲਬ ਇਹਨਾਂ ਨੂੰ ਇਹਨਾਂ ਨੂੰ ਕਿਉਂ ਮਾਰ ਦਿੱਤਾ ਜਾਂਦਾ ਵਾ?
ਭਾਜੀ ਮਾਰ ਨਹੀਂ ਦਿੱਤਾ ਜਾਂਦਾ, ਇਹ ਮਰ ਜਾਂਦੀ ਹੈ ਜਿਵੇਂ ਇਹ ਦਫਨਾਉਂਦੇ ਨਹੀਂ, ਇੱਥੇ ਰੱਖ ਦਿੰਦੇ ਨੇ।
ਨਹੀਂ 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 ਚੋਪੜਾ ਜੀ, ਮੈਂ ਤੁਹਾਨੂੰ ਦੱਸਦਾ ਕਿਉਂ ਮਾਰਿਆ ਜਾਂਦਾ।
ਗਿਫਟ, ਇਹ ਗਿਫਟ ਹੈ ਇਹ।
ਭਾਜੀ, ਇੱਧਰ ਆਓ, ਇੱਕ ਮਿੰਟ, ਆ ਲਿਆਇਓ ਕੈਮਰਾ। ਮੈਂ ਦੱਸਦਾ ਕਿਉਂ ਮਾਰਿਆ ਜਾਂਦਾ। ਭਾਜੀ, ਇਹ ਬੱਚੇ ਨੇ, ਜਦੋਂ ਮਾਂ ਦਾ ਦੁੱਧ ਪੀਂਦੇ ਆ ਨਾ, ਜਦੋਂ ਮਾਂ ਦਾ ਦੁੱਧ ਪੀਂਦੇ ਆ, ਡੈਰੀ ਵਾਲਿਆਂ ਨੂੰ ਇੰਨੀ ਟੈਨਸ਼ਨ ਹੋ ਜਾਂਦੀ ਆ ਕਿਤੇ ਦੋ ਕਿਲੋ ਨਾ ਪੀ ਜਾਣ।
ਜੀ ਜੀ ਜੀ।
ਸ਼ਾਮ ਨੂੰ ਦੋ ਕਿਲੋ ਦੀ ਕਮਾਈ ਇੱਕ ਗਾਂ ਦੀ ਘਟ ਗਈ। ਜੇ ਪੰਜ ਬੱਛੜੇ ਨੇ, ਦਸ ਕਿਲੋ ਦੁੱਧ ਘਟ ਗਿਆ।
ਜੇ ਮੈਂ ਉਹਨਾਂ ਦੇ ਜੰਮੇ ਤੇ ਉਹਨਾਂ ਦੀ ਮਾਂ ਤੋਂ ਉਹਨਾਂ ਨੂੰ ਦੂਰ ਕਰ ਦਵਾਂ, ਉਹ ਜੀ ਲੈਣਗੇ ਭਾਜੀ? ਤੁਸੀਂ ਇਹ ਚੀਜ਼ ਦਾ ਜਵਾਬ ਦਿਓ, ਉਹ ਜੀ ਲੈਣਗੇ? ਏਦਾਂ ਹੀ ਭਾਜੀ ਇਹ ਨਹੀਂ ਜੀ ਪਾਏ। ਇਹਨਾਂ ਨੂੰ ਭੁੱਖ ਦੇ ਮਾਰੇ ਹੀ ਰੱਸੀਆਂ ਬੰਨ ਬੰਨ ਭਾਜੀ, ਆ ਲੋ, ਆ ਰੱਸੀਆਂ ਨਾਲ ਤੜਪ ਤੜਪ ਕੇ ਭਾਜੀ, ਆ ਲੋ, ਆ ਲੋ, ਰੱਸੀਆਂ ਨਾਲ ਤੜਪ ਤੜਪ ਕੇ ਮਰ ਗਏ ਭਾਜੀ ਇਹ।
ਇਹ ਭੁ- ਗੱਲ ਤਾਂ ਹੋਣਾ।
ਇਹ ਰੱਸੀਆਂ ਨਾਲ ਤੜਪ ਤੜਪ ਕੇ ਮਰ ਗਏ ਇਹ ਆ ਭਾਜੀ, ਇਸ ਤਰੀਕੇ ਨਾਲ ਮਾਰੇ ਗਏ, ਇਸ ਭੁੱਖ ਨਾਲ ਮਾਰੇ ਗਏ। ਮਾਵਾਂ ਗਮਾਂ 'ਚ ਮਰ ਗਈਆਂ ਬੱਚਿਆਂ ਦੇ ਦੂਰ ਹੋਣ ਤੋਂ।
ਭੋਲਾ ਜੀ ਸੁਣੋ ਇੱਕ ਮਿੰਟ, ਕਿੱਥੋਂ ਲੈ ਕੇ ਆਂਦੇ ਆ?
ਹਾਂਜੀ,
गौशाला से गड्डी डेली आती है, वो जो वो आती है, उसमें लिखा हुआ है श्री राम, वो क्या बड़ी वो उठा दो।
गौशाला से कौन सी गाड़ी आती है?
अच्छा,
हाँ, वो आता है बंदा डेली यहाँ, डेली वो प्रतिदिन म- छोड़ के जाता है जानवर, तीन चार जानवर।
ये सारी गौशाला वालों की तरफ से फेंकी गई है।
हाँ, गौशाला वाला भी लाते हैं, गाय भी लाते हैं।
भाई, ये बछड़े गौशाला से आए हैं।
हाँ जी, वो भी लाता है, छोटा छोटा भी।
नहीं नहीं, कुछ डेयरी वालों के भी हो सकते हैं ना, ये ना ना बोलो, डेयरी वालों के भी हो सकते हैं।
हाँ, डेयरी वाला का भी है। गौशाला के ज्यादा है, गायों जितना है गौशाला से लाता है बंदा डेली में ये
हाँ,
ਸਾਨੂੰ ਤਾਂ ਇੰਨਾ ਪਤਾ ਜੀ, ਚਾਹੇ ਗੌਸ਼ਾਲਾ ਵੱਲੋਂ ਸਿੱਟੀਆਂ ਗਈਆਂ, ਚਾਹੇ ਇਹ ਡੈਰੀਆਂ ਵੱਲੋਂ ਸਿੱਟੀਆਂ ਗਈਆਂ, ਇਹ ਗਲਤ ਗੱਲ ਆ।
ਜਾਂਦੀ ਹੈ ਤਾਂ ਡੇਅਰੀ ਵੱਲੋਂ ਹੀ ਹੈ ਨਾ।
ਇਹਨਾਂ ਦਾ ਦੁੱਧ ਪੀ ਪੀ ਕੇ ਤੁਸੀਂ ਲੋਕ, ਅਸੀਂ ਲੋਕ ਵੱਡੇ ਹੋਏ ਆ। ਇਹਨਾਂ ਦਾ ਕਰਜ਼ ਦੇ ਤੁਸੀਂ ਲੋਕ ਨਹੀਂ ਦੇ ਸਕਦੇ ਤੇ ਕੌਣ ਲਾਏਗਾ? ਤੁਸੀਂ ਅੰਤ ਕਰਾਉਣਾ ਦੁਨੀਆ ਦਾ, ਇਹ ਦੁਨੀਆ ਨੂੰ ਖਤਮ ਕਰਵਾਉਣ ਵਾਲੇ ਤੁਸੀਂ ਇਨਸਾਨ ਹੋ ਜਿਨ੍ਹਾਂ ਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ। ਸਿੱਧੀ ਗੱਲ ਇਹ ਆ ਜੀ, ਇਹਨਾਂ ਦੇ ਨਾਮ ਦੀਆਂ ਕਮਾਈਆਂ ਡੈਰੀ ਵਾਲੇ ਖਾਣ, ਦੁੱਧ ਦੀਆਂ ਕਮਾਈਆਂ, ਲੱਸੀ ਦੀਆਂ, ਮੱਖਣ ਦੀਆਂ, ਸਾਰੀਆਂ
डेयरी वाले, गौशाला वाला बंदा डेली
ਹੈ ਇਹ ਇਹ ਰੰਗਲਾ ਪੰਜਾਬ ਹੈ।
ਚੀਜ਼ਾਂ ਦੀਆਂ ਕਮਾਈਆਂ ਉਹ ਖਾਣ। ਬਿਪਤਾ ਸਾਡੇ ਰੰਗਲਾ ਪੰਜਾਬ ਸੋਨੇ ਦੀ ਚਿੜੀ ਇਹ ਆ।
ਆਹ ਦੇਖੋ, ਉਹ ਤੁਸੀਂ ਦੇਖ ਕੇ ਦੇਖੋ, ਤੁਹਾਨੂੰ ਪ੍ਰਿੰਸ ਉਧਰ ਮਾਰ ਕੈਮਰਾ, ਤੁਹਾਨੂੰ ਦੇਖ ਕੇ ਆਪ ਨੂੰ ਹੋਣਾ ਵਾ ਜਦੋਂ ਆਪਣੇ ਮਾਵਾਂ ਦੇ ਦਿਲ ਫਟਦੇ ਕੋ- ਕੋ- ਕੁੱਤੇ ਖਾਣ।
ਆ ਲੋ, ਆ ਦੇਖੋ ਨਾ ਸਹੀ, ਦਿਖਾ ਨਹੀਂ ਦਾ ਦੇਖਿਆ ਨਹੀਂ ਜਾ ਸਕਦਾ।
ਹਾਲ ਦੇਖੋ ਤੁਸੀਂ ਇਹਦੇ।
ਅਸੀਂ ਕੱਲ ਵੀ ਇਸ ਤਰੀਕੇ ਨਾਲ ਜਿਹੜੀਆਂ ਕਿ ਉਹਨਾਂ ਨੂੰ ਦਫਨਾਇਆ ਗਿਆ।
ਭਾਈ, ਉਹਦੇ ਵਿੱਚ ਕੀ ਲਿਆਂਦਾ ਗਿਆ ਦੇਖਿਓ।
ਠੀਕ, ਇਹਦੇ ਵਿੱਚ ਕੀ ਆ? ਇਹਨਾਂ ਵਿੱਚ ਕੀ ਆ? ਹੈ ਕਿਹੜਾ ਮਾਲ ਹੈ?
ये तो वाशिंग वाला ही हमारा।
ਅੱਛਾ, ਵਾਸ਼ਿੰਗ ਵਾਲਾ ਮਾਲ ਹੈ। ਚਲੋ ਜੀ, ਉਹ ਵਾਸ਼ਿੰਗ ਦਾ ਮਾਲ ਹੈ। ਕਹਿਣ ਦੀ ਗੱਲ ਸਭ ਤੋਂ ਵੱਡੀ ਇਹ ਹੈ ਜੀ, ਇਹ ਕੰਮ ਜਦੋਂ ਕੱਲ ਹੋਇਆ ਨਾ, ਅਸੀਂ ਕਿਹਾ ਖਤਮ ਹੋ ਗਿਆ, ਇਹ ਦੁਬਾਰਾ ਫੇਰ ਜਾਗ ਗਿਆ ਜੀ। ਆਪਣੇ ਤੋਂ ਦੇਖਿਆ ਨਹੀਂ ਜਾਂਦਾ। ਠੀਕ, ਰੋਡ ਦੇ ਉੱਤੇ ਲੁੱਟ ਖੋਹ ਇੰਨੀ ਵੱਧ ਰਹੀ ਆ, ਰੰਗਲਾ ਪੰਜਾਬ। ਠੀਕ, ਹੱਡਾਂ ਰੂੜੀਆਂ ਗਲੀਆਂ 'ਚ ਬਣ ਗਈਆਂ, ਰੰਗਲਾ ਪੰਜਾਬ। ਠੀਕ, ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ, ਰੰਗਲਾ ਪੰਜਾਬ।
ਸੋਨੇ ਦੀ ਚਿੜੀ ਹੈ
ਉਹ ਸਾਨੂੰ ਨਹੀਂ ਚਾਹੀਦਾ ਜੀ। ਆ ਦੇਖੋ, ਹੱਥ ਜੋੜ ਕੇ, ਰੰਗਲਾ ਪੰਜਾਬ ਜਿੱਦਾਂ ਦਾ ਸਾਡਾ ਸੀ ਉਦਾਂ ਦਾ ਪੰਜਾਬ ਰਹਿਣ ਦਿਓ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਇਹ ਚੀਜ਼ਾਂ ਵੱਲ ਧਿਆਨ ਦੇ ਲਓ। ਇਹਦੇ ਨਾਲ ਬਿਮਾਰੀ ਸਾਨੂੰ ਕੱਲਿਆਂ ਨੂੰ ਨਹੀਂ, ਤੁਹਾਡੇ ਬੱਚਿਆਂ ਨੂੰ ਇਹ ਹਵਾਵਾਂ ਦੇ ਨਾਲ ਬਿਮਾਰੀਆਂ ਫੈਲੂਗੀਆਂ। ਠੀਕ ਆ, ਜੇ ਦਫਨਾਉਣ ਵਾਸਤੇ ਜਗ੍ਹਾ ਨਹੀਂ ਹੈ, ਤੁਹਾਡੇ ਕੋਲ ਪੈਸਾ ਨਹੀਂ ਹੈ, ਸਾਨੂੰ ਦੱਸੋ, ਅਸੀਂ ਦਸ ਦਸ ਰੁਪਏ, ਪੰਜ ਪੰਜ ਰੁਪਏ ਰੋਡਾਂ ਤੋਂ ਮੰਗ ਮੰਗ ਕੇ ਇਹਨਾਂ ਨੂੰ ਦਫਨਾਉਣ ਦਾ ਕੰਮ ਆਪਣੇ ਆਪਣੇ ਵੱਲੋਂ ਕਰਾ ਲੈਂਦੇ ਆ। ਨੀਰਜ ਜੀ ਵੱਲੋਂ ਕਰਾ ਲੈਂਦਾ, ਮੈਂ ਆਪਣੇ ਵੱਲੋਂ ਕਰਾ ਲੈਂਦਾ, ਇੱਕ ਖਾਲਸਾ ਜੀ ਹੋਰ ਨੇ ਜਿਹੜੇ ਇੱਥੇ ਸਵੇਰ ਦੇ ਪਹੁੰਚੇ ਹੋਏ ਆ, ਇਹਨਾਂ ਵੱਲੋਂ ਕਰਾ ਲੈਂਦੇ ਆ। ਹੱਥ ਜੋੜ ਕੇ ਬੇਨਤੀ ਆ,
ਯਾਰ। ਅਸੀਂ ਇੱਕ ਮੈਂ
ਭਾਜੀ, ਹੱਥ ਜੋੜ ਕੇ,
ਇਹਨਾਂ ਦੇ ਨਾਂ ਦੀਆਂ ਰੋਟੀਆਂ ਨਾ ਸੇਕੋ।
ਬੇਨਤੀ ਹੋਰ ਕਰ ਰਿਹਾ ਭੋਲਾ ਜੀ, ਇੱਕ ਬੇਨਤੀ ਹੋਰ ਕਰ ਰਿਹਾ, ਇਹ ਨਾ ਕਹੋ ਹਿੰਦੂ ਸਿੱਖ ਦੇ, ਇਹ ਸਾਡੇ ਭਾਈ ਨੇ, ਦੇਖੋ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਨੇ।
ਪਲੀਜ਼, ਹੱਥ ਜੋੜ ਹੱਥ ਜੋੜ ਕੇ ਬੇਨਤੀ ਕਰ ਰਿਹਾ ਜੀ, ਹਾਰਟ ਦੇ ਅਟੈਕ ਫੋਰਨ 'ਚ ਕਿਉਂ ਆ ਰਹੇ ਆ? ਇਹ ਆਣਗੇ ਇਹਨਾਂ ਕਰਕੇ, ਆਹ ਗਲਤੀਆਂ ਕਰਕੇ ਸਾਡੀਆਂ। ਜਿਹੜੇ ਅਸੀਂ ਰੋਡ ਤੇ ਇੱਦਾਂ ਡੰਗਰ ਛੱਡਤੇ ਨਾ, ਇਹਨੇ ਹਵਾ 'ਚ ਜਾਣਾ, ਇਹਨੂੰ ਕਹਿੰਦੇ ਆਕਸੀਜਨ। ਜਿਹੜਾ ਤੁਸੀਂ ਮੂੰਹ ਤੋਂ ਬੋਲਦੇ ਹੋ ਸ਼ਬਦ, ਇਹ ਵੀ ਤੁਹਾਡੇ ਹਵਾ ਦੇ ਵਿੱਚ ਆ ਰਿਹਾ, ਬਿਮਾਰੀ ਦਾ ਕਾਰਨ ਬਣਨਾ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਸਵੇਰੇ ਇੱਥੇ ਗਊ ਹੱਤਿਆ ਹੋਈ ਹੈ ਜੀ?
ਜਦੋਂ ਮੈਂ ਜੀ ਰੋਜ਼ ਉੱਥੋਂ ਲੰਘਦਾ ਜੀ, ਕਦੀ ਇੱਕ, ਕਦੀ ਦੋ, ਕਦੀ ਤਿੰਨ ਬਛੜੇ ਪਏ ਦੇਖੇ। ਅੱਜ ਤਾਂ ਹੱਦ ਤੋਂ ਬਾਹਰ ਹੋ ਗਿਆ ਜੀ ਜਦੋਂ ਇੰਨਾ ਕੁਝ ਦੇਖਿਆ।
ਤੁਸੀਂ ਅੱਗੇ ਵੀ ਕਿਸੇ ਨੂੰ ਦੱਸਿਆ ਸੀ?
ਅੱਗੇ ਵੀ ਮੈਂ ਬਹੁਤ ਵਾਰੀ ਕਹਿੰਦਾ, ਭੋਲਾ ਭਾਈ ਐਮ ਐਲ ਏ ਸਾਹਿਬ ਦੇ ਨਾਲ ਵੀ ਮੁਲਾਕਾਤ ਮੇਰੀ ਹੁੰਦੀ ਰਹਿੰਦੀ ਹੈ ਜੀ। ਜੋ ਬੋਲਣਾ ਸਾਹਮਣੇ ਮੈਂ ਬਹੁਤ ਕੁਝ ਬੋਲਦਾ ਜੀ। ਮੈਨੂੰ ਆਉਣ ਵਾਲੇ ਟਾਈਮ ਦੀ ਭਵਿੱਖਬਾਣੀ ਵੀ ਪਤਾ ਹੁੰਦੀ ਹੈ ਜੀ। ਮੈਂ ਪ੍ਰਧਾਨ ਮੰਤਰੀ ਜੀ ਦੇ ਮੈਸੇਜ ਦੇ ਉੱਤੇ ਵੀ ਬੋਲ ਚੁੱਕਾ ਜੀ, ਓਨਲੀ ਫੋਰ ਇੰਡੀਆ ਨੂੰ ਬਚਾਏਗਾ ਅੱਜ ਦੀ ਡੇਟ 'ਚ ਆਉਣ ਵਾਲਾ ਟਾਈਮ ਪੰਜਾਬ। ਪੰਜਾਬ ਦੇ ਕੋਲ ਅਰਬਾਂ ਦਾ ਅੱਜ ਵੀ ਹੀਰੇ ਪਏ ਆ ਜੀ, ਪਰ ਗੰਦੇ ਨਾ ਕਰੋ। ਬਾਰ-ਬਾਰ ਕਹਿ ਰਿਹਾ, ਪੰਜਾਬੀਓ ਬਾਹਰ ਨਾ ਜਾਓ, ਉੱਥੇ ਤੁਹਾਡੀ ਮੌਤ ਬੈਠੀ ਆ ਜੀ, ਬੁਲਾ ਰਹੀ ਆ।
ਪਰ ਜਦੋਂ ਤੁਸੀਂ ਸੱਚ ਦੀ ਆਵਾਜ਼ ਚੱਕਦੇ ਹੋ, ਕਿਤੇ ਨਾ ਕਿਤੇ ਅ, ਸਰਕਾਰਾਂ ਵੱਲੋਂ ਦਬਾਈਆਂ ਜਾਂਦੀਆਂ ਵਾ।
ਬਿਲਕੁਲ ਦਵਾਈ ਜਾਂਦੀ ਜੀ, ਬਿਲਕੁਲ ਦਵਾਈ ਜਾਂਦੀ। ਉਹ ਤਾਂ ਕਹਿੰਦੇ ਇਹ ਤਾਂ ਝੂਠ ਆ ਜੀ, ਇਹਨੂੰ ਕੀ ਪਤਾ ਜੀ। ਮੈਂ ਤਾਂ ਮੈਂ ਕਿਹਾ ਮੈਂ ਟ੍ਰੇਨ ਅੱਗੇ ਖੜਾ ਹੋ ਗਿਆ ਜੀ, ਭੋਲੇ ਭਾਜੀ ਨੂੰ ਪੁੱਛ ਲਿਓ ਉਹਨਾਂ ਦਫ਼ਤਰ 'ਚ ਕੀ ਗੱਲ ਕੀਤੀ ਸੀ ਤੇ ਕਿਹੜਾ ਸ਼ਬਦ ਮੇਰੇ ਮੂੰਹ 'ਚੋਂ ਨਿਕਲਿਆ ਤੇ ਪੂਰਾ ਹੋ ਗਿਆ। ਉਹ ਮੈਂ ਕੋਈ ਰੱਬ ਨਹੀਂ ਹੈਗਾ, ਮੈਂ ਤਾਂ ਉਹਦੀ ਜੁੱਤੀ ਵੀ ਨਹੀਂ ਵੀਰੇ ਬਣ ਸਕਦਾ, ਪਰ ਮਜਬੂਰ ਅੱਜ ਤਿੰਨ ਦੋ ਅੜਤਾਲੀ ਘੰਟੇ ਭਾਜੀ ਮੈਂ ਸੁੱਤਾ ਨਹੀਂ। ਮੇਰੇ ਘਰ ਦੇ ਕਹਿੰਦੇ ਮੁੰਡਾ ਪਾਗਲ ਆ, ਸੁੱਤਾ ਨਹੀਂ। ਫਿਰ ਮੈਨੂੰ ਕਹਿੰਦੇ, ਕਿਉਂਕਿ ਜਿਹੜਾ ਬੰਦਾ ਸੱਚ ਬੋਲੇ, ਫੈਮਲੀਆਂ ਕਹਿਣ ਲੱਗ ਜਾਂਦੀ ਹੈ ਬੱਚਾ ਪਾਗਲ ਹੋ ਗਿਆ ਆ, ਦਿਮਾਗ ਇਹਦਾ ਖਰਾਬ ਆ। ਤੇ ਮੈਨੂੰ D M C M C check ਕੀਤਾ, ਕਹਿੰਦੇ, ਮੈਂ ਕਿਹਾ ਤੁਸੀਂ ਜਿਹੜੀ ਮਸ਼ੀਨ 'ਚ ਚੈੱਕ ਕਰਨਾ ਕਰ ਲਓ, ਮੇਰਾ ਕੁਝ ਨਹੀਂ ਆਣਾ। ਇੱਕ ਵੀ ਰਿਪੋਰਟ ਨਹੀਂ ਆਈ ਜੀ ਉਹਦੇ ਅੱਗੇ।
ਹੈ ਜੀ। ਇਹਦਾ ਜਿਹੜਾ ਮਸਲਾ ਹੈ, ਇਹ ਇਕੱਠੇ ਹੋ ਕੇ ਪ੍ਰਸ਼ਾਸਨ ਨਾਲ ਰਲ ਇਹ ਜਿਹੜਾ ਗ- ਡੰਗਰ ਮਰੇ ਹੋਏ ਆ, ਡੰਗਰ ਦਫਨਾਉਣ ਦਾ ਤਾਜਪੁਰ ਰੋਡ ਤੇ ਹੈ ਜੀ।
ਭਾਈ, ਕਿਹੜੇ ਮਸਲੇ 'ਚ ਪਹੁੰਚੇ ਹੋ? ਕਿਹੜੀ ਜਗ੍ਹਾ ਭਾਜੀ?
ਹਾਂਜੀ, ਇਹ ਡੰਗਰ ਦਫਨਾਉਣ ਦਾ ਰੌਲਾ ਉਹਦੇ ਕਰਕੇ ਹੈ। ਕੱਲ ਕਰ ਇਹ ਕਾਰਪੋਰੇਸ਼ਨ ਦੀ ਡਿਊਟੀ ਲਾਈ ਹੋਈ ਹੈ ਉਹਨਾਂ ਨੇ ਵੀ ਡੰਗਰ ਚੱਕ ਕੇ ਉਹਨਾਂ ਨੇ ਦਫਨਾਣੇ ਆ। ਕੱਲ ਐਤਵਾਰ ਦੀ ਛੁੱਟੀ ਕਰਕੇ ਨਹੀਂ ਉਹ ਆ ਪਾਏ, ਉਹਦੇ ਕਰਕੇ ਰਹਿ ਗਿਆ। ਪਰ ਇਹ ਇਸ ਚੀਜ਼ ਨਾਲ ਮਸਲਾ ਹੱਲ ਨਹੀਂ ਹੋਣਾ। ਇਹ ਮਸਲਾ ਹੱਲ ਹੱਡਾਂ ਰੋੜੀ ਖੋਲ੍ਹਣ ਤੇ ਹੀ ਹੋਣਾ, ਜਾਂ ਹੱਡਾਂ ਰੋੜੀ ਖੁੱਲੂਗੀ ਫੇਰ ਇਹ ਮਸਲਾ ਹੱਲ ਹੋਣਾ, ਨਹੀਂ ਤਾਂ ਇਹ ਇੱਦਾਂ ਹੀ ਰਹਿਣਾ ਕਰੇ ਦੋ। ਹਜੇ ਤਾਂ ਗਰਮੀ ਨਹੀਂ ਪਈ, ਜਦੋਂ ਗਰਮੀ ਪੈ ਗਈ ਡੰਗਰਾਂ ਨੇ ਬਾਰਾਂ ਘੰਟੇ ਨਹੀਂ ਚੱਲਣੇ ਆ। ਜਿਹਦੇ ਅੰਦਰ ਡੰਗਰ ਮਰਿਆ ਪਿਆ ਡੈਰੀ ਵਾਲੇ ਦੇ, ਉਹਦਾ ਕਹਿੰਦਾ ਮੇਰਾ ਡੰਗਰ ਕੱਢ ਕੇ ਲਿਜਾਓ, ਜਿੱਦਾਂ ਮਰਜ਼ੀ ਕਰੋ। ਇਹ ਕਾਰਪੋਰੇਸ਼ਨ ਨੇ ਲਿਆ ਕੇ ਇੱਥੇ ਸਿੱਟਣੀਆਂ ਸ਼ੁਰੂ ਕਰਤੀਆਂ, ਇੱਥੋਂ ਚੱਕ ਕੇ ਲੈ ਜਾਂਦੇ ਆ। ਪਰ ਇਹ ਪੱਕਾ।
ਅੱਜ ਕਿੰਨੇ ਮਿਲੇ ਆ ਭਾਜੀ ਇੱਥੇ?
ਹਾਂਜੀ, ਡੰਗਰ ਹੋਣੇ ਆ ਜੀ ਤੀਹ ਕੁ ਦੇ ਕਰੀਬ ਚ ਹੋਣੇ ਆ ਡੰਗਰ।
ਅੱਜ ਕਿੰਨੇ ਡੰਗਰ ਮਿਲੇ ਇੱਥੇ? ਅੱਛਾ ਜੀ।
ਹਾਂਜੀ ਹਾਂਜੀ, ਦਰਿਆ ਦੇ ਕੰਢੇ ਤੇ ਸਿੱਟੇ ਹੋਏ ਆ ਕਾਫੀ ਸਾਰੇ।
ਚਾਲੀ।
ਅਗਲਾ ਵੀ ਕੀ ਕਰੂਗਾ ਡੇਅਰੀ ਵਾਲਾ, ਜਦੋਂ ਜਗ੍ਹਾ ਹੀ ਨਹੀਂ ਮੋਹਰੇ ਹੈਗੀ ਮੇਨ।
ਇਹ ਕਾਰ ਇਹ ਕਾਰਪੋਰੇਸ਼ਨ ਵਾਲੇ ਲੈ ਕੇ ਇੱਥੇ ਸੱਟ ਕੇ ਗਏ।
ਨਹੀਂ ਨਹੀਂ ਨਹੀਂ, ਇਹ ਡੈਰੀਆਂ ਵਾਲਿਆਂ ਨੇ ਹੀ ਸਟਾਈ ਹੈ ਜੀ ਆਪਣੇ।
ਭਾਈ, ਡੈਰੀ ਵਾਲੇ ਕਹਿ ਰਹੇ ਕਿ ਅ, ਗਊਸ਼ਾਲਾ ਤੋਂ ਵੀ ਸਿੱਟ ਕੇ ਜਾਂਦੇ ਨੇ ਤਾਂ
ਹਾਂਜੀ ਹਾਂਜੀ, ਸਾਰੇ ਪਸ਼ੂ ਭਾਜੀ ਜਿਹਦਾ ਡੰਗਰ ਮਰ ਜਾਣਾ, ਜਦੋਂ ਇਹਨਾਂ ਨੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ, ਡੈਰੀਆਂ ਵਾਲਿਆਂ ਨੇ ਜਾਂ ਗਊਸ਼ਾਲਾ ਵਾਲਿਆਂ ਨੇ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਵੀ ਕਾਰਪੋਰੇਸ਼ਨ ਵਾਲਾ ਚੱਕ ਕੇ ਲਿਜਾ ਕੇ ਦੱਬੂਗੇ। ਫਿਰ ਉਹਨਾਂ ਨੇ ਇਹ ਜਗ੍ਹਾ ਸਿਲੈਕਟ ਕੀਤੀ ਵੀ ਇੱਥੇ ਪਿਆ, ਇੱਥੇ ਦੋ ਚਾਰ ਘੰਟੇ ਪਿਆ ਰਹੂਗਾ, ਜਾਨੂੰ ਡੰਗਰ ਚੱਕ ਕੇ ਲੈ ਜਾਣਗੇ। ਉਹ ਕਾਰਪੋਰੇਸ਼ਨ ਦੀ ਕੱਲ੍ਹ ਛੁੱਟੀ ਸੀਗੀ, ਰੱਬ ਜਾਣੇ ਕੀ ਬਣਿਆ। ਪਰ ਇਹ ਪੱਕਾ ਸੋਲੂਸ਼ਨ ਨਹੀਂ ਹੈ। ਇਹਨੂੰ ਦੱਬਣ ਦੇ ਬਜਾਏ ਇਹਦਾ ਕੰਮ ਉੱਥੇ ਜਾ ਕੇ ਹੀ ਚੱਲਣਾ। ਅਗਰ ਹੱਡਾਂ ਰੋੜੀ ਚੱਲੂਗੀ ਫਿਰ ਇਹ ਮਸਲਾ ਹੱਲ ਹੋਊਗਾ।
ਇਦਾਂ ਦਾ ਅ, ਜਿੱਦਾਂ ਹੁਣ ਇੱਦਾਂ ਦੇ ਅਪਰਾਧ ਹੋ ਰਹੇ ਆ, ਕਿਤੇ ਨਾ ਕਿਤੇ ਕੀ ਮਾਹੌਲ ਖਰਾਬ ਹੋ ਰਿਹਾ?
ਨਹੀਂ ਨਹੀਂ, ਮਾਹੌਲ ਤਾਂ ਭਾਜੀ ਮੈਂ ਤੁਹਾਡੀ ਗੱਲ ਨਾਲ, ਇਹ ਆਪਣੇ ਆਪਣੇ ਸੋਚਣ ਦੇ ਹਿਸਾਬ ਨਾਲ ਹੈ। ਜੇ ਆਪਾਂ ਦੂਜੇ ਤਰੀਕੇ ਦੇਖਦੇ ਹਾਂ ਫਿਰ ਤਾਂ ਸਾਨੂੰ ਇਹ ਲੱਗਦਾ ਵੀ ਗਊ ਮਾਰ ਕੇ ਸਿੱਟੀ ਹੋਈ ਹੈ, ਪਰ ਨਹੀਂ, ਉਹ ਮੈਟਰ ਨਹੀਂ ਹੈ ਇਹ। ਇਹਦੇ ਵਿੱਚ ਤਾਂ ਇਹੀ ਆ ਵੀ ਮਸਲਾ ਸਾਨੂੰ ਉੱਥੇ ਇਕੱਠੇ ਹੋ ਕੇ ਜਾਣਾ ਪਊਗਾ। ਇਕੱਠੇ ਹੋ ਕੇ ਜਾਣ ਨਾਲ ਡੀਸੀ ਸਾਹਿਬ ਸਾਡੀ ਉਹ ਹੱਡਾਂ ਰੋੜੀ ਵਾਲਾ ਕੰਮ ਚਲਾ ਦੇਣ, ਬਸ ਇਹ ਰੌਲਾ ਖਤਮ ਹੋ ਜਾਊਗਾ ਸਾਰਾ ਹੀ।
ਇੱਥੇ ਗੱਲ ਕਹਿਣਾ ਚਾਹਾਂਗਾ ਇੱਕ ਹੋਰ, ਹੱਡਾ ਰੋੜੀ ਦਾ ਕੰਮ ਤਾਂ ਚਾਲੂ ਹੋਏਗਾ ਭਾਜੀ, ਇੱਕ ਗੱਲ ਦਾ ਧਿਆਨ ਰੱਖੋ, ਜੇ ਇਹੀ ਪੋਜੀਸ਼ਨ 'ਚ ਰਹੇ ਤੇ ਇਹ ਜਿੱਦਾਂ ਇਹਨਾਂ ਨੇ ਹੁਣੀ ਦੱਸਿਆ ਵੀ ਇਹਨਾਂ ਨੇ ਫਟ ਜਾਣਾ, ਡੰਗਰ ਨੇ ਫਟਣਾ, ਸਮੈਲ ਫੈਲਣੀ ਆ, ਉਹ ਆਮ ਬੰਦਾ ਵੀ ਪਬਲਿਕ ਵੀ ਸੁਣ ਲਵੇ, ਇਹਦੇ ਨਾਲ ਤੁਹਾਨੂੰ ਜਿਹੜੇ ਹਾਰਟ ਦੀ ਆਕਸੀਜਨ ਦੇ ਵਿੱਚ ਗੰਦਗੀ ਫੈਲ ਜਾਣੀ ਆ, ਉਹਦੇ ਨਾਲ ਤੁਹਾਨੂੰ ਜਿਹੜੇ ਬੱਚੇ ਅੱਜ ਤੁਸੀਂ ਦੇਖ ਰਹੇ ਹੋ ਹਸਪੀਟਲ ਭਰੇ ਹੋਏ ਆ, ਸੀ ਐਮ ਸੀ ਡੀ ਐਮ ਸੀ ਜਾ ਕੇ ਪੁੱਛ ਲਓ, ਹਾਰਟ ਦੇ ਅਟੈਕ ਦੇ ਨਾਲ ਤੀਹ ਤੀਹ ਸਾਲ ਦਾ ਬੱਚਾ ਮਰਨ ਦਾ ਕਾਰਨ ਆ ਸਾਡਾ ਹਵਾ ਨੂੰ ਗੰਦਾ ਕਰਨਾ, ਆਪਣੇ ਪੰਜਾਬ ਨੂੰ ਗੰਦਾ ਕਰਨਾ। ਇਹ ਗੰਦ ਨਾ ਪਾਓ, ਚਾਹੇ ਡੈਰੀ।
ਇਹ ਆ ਕੇ ਅਸੀਂ ਵੈਰੀਫਾਈ ਕੀਤਾ ਹੈਗਾ ਗਿਆ। ਐਕਚੁਅਲੀ ਇੱਕ ਪ੍ਰੋਬਲਮਸ ਆਈ ਹੋਈ ਹੈਗੀ ਆ, ਜਿੱਥੇ ਮਰੇ ਹੋਏ ਪਸ਼ੂਆਂ ਨੂੰ ਜਿਹੜਾ ਲਿਜਾਇਆ ਜਾਂਦਾ ਸੀਗਾ, ਉਹ ਜਗ੍ਹਾ ਦੇ ਉੱਤੇ ਕੋਈ ਪਿੰਡ ਵਾਲਿਆਂ ਵੱਲੋਂ ਆਬਜੈਕਸ਼ਨ ਕੀਤਾ ਜਾ ਰਿਹਾ। ਉਹ ਪੀ ਲਾਡੋਵਾਲ ਥਾਣੇ ਦੇ ਏਰੀਏ ਦੇ ਵਿੱਚ ਪੈਂਦਾ ਹੈਗਾ। ਉਹਦਾ ਇਸ਼ੂ ਚੱਲਿਆ ਹੋਣ ਕਰਕੇ ਜਿਹੜੀ ਉਹ ਸਪੈ ਜਗ੍ਹਾ ਸਪੈਸੀਫਿਕ ਨਾ ਮਿਲਣ ਕਰਕੇ ਤੇ ਉਹ ਕਰਕੇ ਇਸ ਪ੍ਰਸ਼ਾਸਨ ਨੇ ਇੱਥੇ ਪਹਿਲਾਂ ਡਿਸਾਈਡਡ ਕੀਤਾ ਸੀ, ਇਹ ਸਾਡੇ ਨੂੰ ਸਾਨੂੰ ਪਤਾ ਲੱਗਿਆ ਵੀ ਇੱਥੇ ਪਸ਼ੂਆਂ ਨੂੰ, ਜਿਹੜੇ ਮਰੇ ਹੋਏ ਪਸ਼ੂਆਂ ਨੂੰ ਰਾਤ ਨੂੰ ਇਕੱਠਾ ਕਰ ਲਿਆ ਜਾਵੇ, ਉਸ ਤੋਂ ਬਾਅਦ ਨੈਕਸਟ ਦਿਨ ਇੱਥੋਂ ਚੁੱਕ ਕੇ ਤੇ ਜਿਹੜਾ ਹੈਗਾ ਕੋਈ ਸਪੈਸੀਫਿਕ ਥਾਂ ਦੇ ਉੱਤੇ ਉਹਨੂੰ ਡਿਸਟਰੋਏ ਕਰ ਦਿੱਤਾ ਜਾਵੇ। ਉਹ ਅੱਜ ਅਸੀਂ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਡਿਸਾਈਡਡ ਕਰਕੇ ਜਗ੍ਹਾ ਅਸੀਂ ਉਹ ਡਿਸਾਈਡਡ ਕਰਨਗੇ, ਜੋ ਪ੍ਰਸ਼ਾਸਨ ਡਿਸਾਈਡਡ ਕਰੇਗਾ ਉਸ ਮੁਤਾਬਕ ਅਸੀਂ ਇਹਨੂੰ ਅੱਗੇ ਡਿਸਾਈਡਡ ਕਰਾਂਗੇ ਵੀ ਇਹ ਮਰੇ ਹੋਏ ਪਸ਼ੂਆਂ ਨੂੰ ਕਿੱਥੇ ਲਿਜਾ ਕੇ ਰੱਖਣਾ ਹੈਗਾ।
ਲੇਕਿਨ ਸਮਾਂ ਤਾਂ ਕਾਫੀ ਹੋ ਗਿਆ ਸਰ, ਸੱਤ ਦਿਨ ਤੋਂ ਉੱਪਰ ਦਾ ਸਮਾਂ ਹੋ ਗਿਆ ਜੇਕਰ ਰੋਲਾ ਪਏ ਨੂੰ ਕਿ ਜਗ੍ਹਾ ਤੇ ਪਿੰਡ ਵਾਲਿਆਂ ਨੇ ਨਹੀਂ ਇਹਨਾਂ ਨੂੰ ਰੱਖਣ ਦੇਣਾ।
ਇਹ ਇਹ ਪਿੰਡ ਵਾਲਿਆਂ ਨਾਲ ਕਾਫੀ ਗੱਲ ਪ੍ਰਸ਼ਾਸਨ ਦੀ ਚੱਲ ਰਹੀ ਹੈਗੀ ਆ ਤੇ ਇਸ ਸੰਬੰਧੀ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਹੈਗਾ ਕੇਸ ਚੱਲ ਰਿਹਾ ਹੈਗਾ, ਉਹ ਡਿਸਾਈਡਡ ਕਰ ਕਰ ਰਹੇ ਨੇ, ਪ੍ਰਸ਼ਾਸਨ ਕਰ ਰਿਹਾ ਹੈਗਾ ਵੀ ਜਲਦੀ ਤੋਂ ਜਲਦੀ ਉਹਦਾ ਜਿਹੜਾ ਸ਼ਾਰਟ ਆਊਟ ਹੋ ਜੇ ਗੱਲਬਾਤ ਦੇ ਥਰੂ, ਉਹ ਉਹ ਕੋਸ਼ਿਸ਼ ਕਰ ਰਹੇ ਆ।
ਲੇਕਿਨ ਸੁਖਦੇਵ ਜੀ, ਇੱਕ ਕੱਲ ਮਾਮਲਾ ਵੀ ਹੋ ਗਿਆ ਸੀ ਕਿ ਇੱਥੇ ਗਈਆਂ ਦੇ ਹਿੰਦੂ ਧਰਮ ਦੀ ਬੇਕਦਰੀ ਕੀਤੀ ਗਈ, ਗਊ ਮਾਤਾ ਦੀ ਬੇਕਦਰੀ ਕੀਤੀ ਗਈ। ਕੱਲ ਉਹ ਇਹ ਬਣ ਗਿਆ ਸੀ ਮੁੱਦਾ ਕਿ ਕੂੜੇ ਢੇਰ 'ਚ ਗਊ ਮਾਤਾ ਦੇ ਅਵਸ਼ੇਸ਼ ਮਿਲਣੇ ਸ਼ੁਰੂ ਹੋ ਗਏ ਸੀਗੇ, ਲੇਕਿਨ ਇੱਕ ਪਾਸੇ ਹੋਰ ਪਾਸੇ ਨੂੰ ਮਾਹੌਲ ਜਾ ਰਿਹਾ ਸੀਗਾ, ਲੇਕਿਨ ਅੱਜ ਨੂੰ ਮਾਹੌਲ ਹੋਰ ਨਿਕਲ ਕੇ ਆ ਗਿਆ ਕਿ ਇਹ ਸਰਕਾਰ ਕੀ ਕਰ ਕੀ ਰਹੀ ਹੈ? ਸਰਕਾਰ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਕੰਮ ਨਹੀਂ ਕਰ ਰਹੀ ਹੈ?
ਐਕਚੁਅਲੀ ਇੱਕ ਪ੍ਰੋਬਲਮਸ ਆਈ ਹੋਈ ਆ ਵੀ ਜਿਹੜੇ ਡੇਅਰੀ ਮਾਲਕ ਆ ਨਾ ਜਿਹੜੇ, ਉਹਨਾਂ ਨੂੰ ਸਪੈਸੀਫਿਕ ਜੇ ਅਸੀਂ ਕੋਈ ਸੇਧ ਨਾ ਦੇਵਾਂਗੇ, ਉਹਨਾਂ ਨੂੰ ਸਪੈਸੀਫਿਕ ਜਗ੍ਹਾ ਨਾ ਦੇਵਾਂਗੇ, ਤਾਂ ਉਹਨਾਂ ਦੀ ਇੱਕ ਉਹਨਾਂ ਵਾਸਤੇ ਇੱਕ ਮੇਜਰ ਪ੍ਰੋਬਲਮਸ ਨਾ। ਇਸ ਕਰਕੇ ਉਹਨਾਂ ਨੂੰ ਸਪੈਸੀਫਿਕ ਜਗ੍ਹਾ ਨਾ ਮਿਲਣ ਕਰਕੇ ਜਿਹੜਾ ਕੂੜੇ ਦੇ ਢੇਰ 'ਤੇ ਉਹਨਾਂ ਕੋਲੇ ਕੋਈ ਹੱਲ ਨਹੀਂ ਸੀਗਾ ਵੀ ਉਹਨਾਂ ਨੂੰ ਕਿੱਥੇ ਡਿਸਟਰੋਏ ਕਰਨ, ਉਹ ਕਿੱਥੇ ਲੈ ਕੇ ਜਾਣ ਉਹ ਉਹਨਾਂ ਮਰੇ ਹੋਏ ਡੰਗਰਾਂ ਨੂੰ। ਇਸ ਕਰਕੇ ਉਹਨਾਂ ਨੂੰ ਕੱਲ੍ਹ ਕੂੜੇ ਦੇ ਢੇਰ ਦੇ ਉੱਤੇ ਉੱਥੇ ਉਹਨਾਂ ਨੇ ਪਹਿਲਾਂ ਉੱਥੇ ਇਕੱਠੇ ਕਰਤੇ ਸੀ, ਉੱਥੇ ਡਿਸਟਰੋਏ ਕਰਨ ਵਾਸਤੇ ਉਹਨਾਂ ਨੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਉੱਥੇ ਰੋਕਣ ਤੋਂ ਬਾਅਦ ਉਹਨਾਂ ਨੇ ਫਿਰ ਗਾਂਹ ਕੱਲ੍ਹ ਅੱਜ ਇੱਥੇ ਡਿਸਾਈਡਡ ਕੀਤੀ ਹੈ। ਇਸ ਕਰਕੇ ਅੱਜ ਉਹਨਾਂ ਨੂੰ ਅਸੀਂ ਸ਼ਾਮ ਤੋਂ ਪਹਿਲਾਂ ਪਹਿਲਾਂ ਜਗ੍ਹਾ ਨੋਟੀਫਾਈ ਕਰਵਾਵਾਂਗੇ ਵੀ ਕਿਹੜੀ ਜਗ੍ਹਾ ਦੇ ਉੱਤੇ ਇਕੱਠੇ ਕਰਨੇ ਤੇ ਕਿਹੜੀ ਥਾਂ ਦੇ ਉੱਤੇ ਉਹਨਾਂ ਨੂੰ ਡਿਸਟਰੋਏ ਕੀਤਾ ਜਾਣਾ ਹੈਗਾ।
ਲੇਕਿਨ ਸਰ, ਹਲਕਾ ਪੂਰਬੀ ਦੀ ਪੁਲਿਸ ਹੁਣ ਸਿਰਫ ਅਵਾਰਾ ਪਸ਼ੂਆਂ ਤੇ ਲੱਗ ਜੂ? ਕਿਉਂਕਿ ਹਲਕਾ ਸੈਂਟਰ ਦੀ ਗੱਲ ਕਰ ਲਈ ਤੇ ਨਾਰਥ ਦੀ ਗੱਲ ਕਰ ਲਈ, ਵੈਸਟ ਦੀ ਗੱਲ ਕਰ ਲਈ ਜਾਵੇ, ਲੇਕਿਨ ਉਹ ਸਾਰੇ ਤਮਾਮ ਹੁਣ ਹਲਕਾ ਨਾਰਥ 'ਚ ਜਾਨਵਰ ਆਣਗੇ, ਜਿੰਨੇ ਜਾਨਵਰ ਮਰਨਗੇ। ਹੁਣ ਹਲਕਾ ਨਾਰਥ ਦੀ ਪੁਲਿਸ ਹੁਣ ਸਿਰਫ ਇਹਨਾਂ ਦੇ ਪਿੱਛੇ ਰਹਿ ਜੂਗੀ? ਇੱਕ ਵੱਡਾ ਸਵਾਲ ਹੈ
ਅਸੀਂ ਇਸ ਇਸ ਬਾਰੇ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ। ਅਸੀਂ ਬੈਠ ਕੇ ਅਸੀਂ ਇਹ ਡਿਸਾਈਡਡ ਕਰਾਂਗੇ ਵੀ ਅੱਡੋ ਅੱਡ ਇਹਦੇ ਵਾਸ ਏਰੀਏ ਨੋਟੀਫਾਈ ਕੀਤੇ ਜਾ ਸਕਣ, ਕਿਉਂਕਿ ਤਾਜਪੁਰ ਰੋਡ ਦੇ ਉੱਤੇ ਪੱਚੀ ਪਰਸੈਂਟ ਜਿਹੜੇ ਕਿ ਡੇਅਰੀਆਂ ਹੈਗੀਆਂ, ਪਚੱਤਰ ਪਰਸੈਂਟ ਡੇਅਰੀਆਂ ਹੈਗੀਆਂ ਜਿਹੜੀਆਂ ਉਹ ਅੱਸੀ ਪਰਸੈਂਟ ਦੇ ਕਰੀਬ ਹੈਗੀਆਂ ਹੈਬੋਵਾਲ ਰੋਡ ਦੇ ਉੱਤੇ ਡੇਅਰੀ ਹੈਗਾ ਵੀ।
ਜੀ।
ਇਸ ਕਰਕੇ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਕਿਉਂਕਿ ਤਾਪਮਾਨ ਵਧਣ ਕਰਕੇ ਜਿਹੜਾ ਗਿਆ ਥੋੜ੍ਹਾ ਜਿਹਾ ਏਰੀਏ ਦੇ ਵਿੱਚ ਵੀ ਪ੍ਰੋਬਲਮਸ ਆਉਂਦੀ ਹੈਗੀ ਆ, ਇਸ ਕਰਕੇ ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਕੋਈ ਸੇਫ ਥਾਂ ਦੇ ਉੱਤੇ, ਸੇਫ ਜ਼ੋਨ ਦੇ ਵਿੱਚ ਇਸ ਨੂੰ ਜਾ ਕੇ ਅਸੀਂ ਸਾਈਡ 'ਤੇ ਕਰਵਾਈਏ ਇਸ ਨੂੰ।
ਲੇਕਿਨ ਰਿਮੂਵਿੰਗ ਕਿੰਨੀ ਦੇਰ ਤੱਕ ਹੋ ਜੂਗੀ ਇਹਨਾਂ ਦੀ?
ਬਹੁਤ ਜਲਦੀ ਅਸੀਂ ਪ੍ਰਸ਼ਾਸਨ ਨਾਲ ਗੱਲ ਹੋ ਚੁੱਕੀ ਹੈ, ਗੱਡੀਆਂ ਚੱਲੀਆਂ ਹੋਈਆਂ ਆ ਰਹੇ ਨੇ, ਅੱਧੇ ਘੰਟੇ ਤੱਕ ਇਹਨੂੰ ਅਸੀਂ ਇੱਥੋਂ ਲੈ ਕੇ ਜਾਣਗੇ।
ਬਹੁਤ ਬਹੁਤ ਸ਼ੁਕਰੀਆ ਸਰ।